ਮੈਂ ਇਸ ਬੰਦੇ ਨੂੰ ਵਾਪਸ ਲੈ ਆ ਕੇ ਇੱਥੇ ਕੇਸ ਕਰਨਾ ਚਾਹੁੰਦੀ ਆ ਜਾਨੀ ਜਿਆਦਾ ਤੋਂ ਜਿਆਦਾ ਟੌਰਚਰ ਕਰਦੇ ਆ ਬੰਸ ਟੌਰਚਰ ਇਦਾਂ ਮੈਂ ਕਿ ਕਿਸੇ ਮਤਲਬ ਫੈਮਲੀ ਤੋਂ ਇਹਨਾਂ ਨੇ 5000 ਡਾਲਰ ਲਿਆ ਵਾ ਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿਤਾ ਉਹ ਕਰਨਾ ਹੀ ਪੈਣਾ ਵਾ ਮੈਂ 2024 ਚ ਗਈ ਸੀ ਇਹ ਰਾਕ ਵਿੱਚ ਗਈ ਸੀ ਉੱਥੇ ਜਦੋਂ ਮੈਨੂੰ ਮਤਲਬ ਮੇਰੇ ਏਜੰਟ ਨੇ ਬੁਲਾਇਆ ਸੀਗਾ ਇਦਰੋਂ ਤਾਂ ਮੈਨੂੰ ਵੀਜ਼ਾ ਉਹਨਾਂ ਨੇ ਸਲਾਈ ਦੇ ਕੰਮ ਦਾ ਦਿੱਤਾ ਜਦੋਂ ਉੱਧਰ ਜਾ ਕੇ ਮੈਨੂੰ ਪਤਾ ਲੱਗਿਆ ਤੇ ਘਰ ਦੇ ਕੰਮ ਦਾ ਨੇ ਦੇ ਉਧਰ ਫਿਰ ਮੈਂ 3 ਮਹੀਨੇ ਕੰਪਨੀ ਵਿੱਚ ਬੈਠੀ ਰਹੀਆਂ ਮੈਂ ਤਾਂ ਵੀ ਮੈਂ ਵਾਪਸ ਜਾਣਾ ਵੀ ਮੈਂ ਕੰਮ ਨਹੀਂ ਕਰਨਾ ਜਾਂਦੀ ਨਹੀਂ ਸੀ ਨਾ ਉਸ ਦੇ ਫੈਮਿਲੀ ਕੋਈ ਆਉਂਦੀ ਸੀ ਤਾਂ ਮੈਂ ਉਹਨਾਂ ਨੂੰ ਵਾਪਸ ਮੋੜ ਦਿੰਦੀ ਸੀ ਮੈਂ ਨਹੀਂ ਜਾਣਾ ਉਸ ਤੋਂ ਬਾਅਦ ਚ ਚਲੋ ਇੱਕ ਫੈਮਿਲੀ ਫਿਰ ਵਧੀਆ ਆਈ ਵੀ ਇਹ ਕਹਿੰਦੇ ਵੀ ਇੱਦਾਂ ਤੈਨੂੰ ਵਾਪਸ ਤਾਂ ਜਾਣ ਨਹੀਂ ਦੇਣਾ ਜਿੰਨੀ ਦਰ ਕੰਟਰੈਕਟ ਪੂਰਾ ਨਹੀਂ ਹੁੰਦਾ ਮੈਨੂੰ ਇਹਨਾਂ ਨੇ ਫੈਮਿਲੀ 'ਚ ਭੇਜਿਆ ਉੱਥੇ ਮੈਂ 10 ਮਹੀਨੇ ਕੰਮ ਕੀਤਾ ਉਹ ਫੈਮਿਲੀ ਵਿੱਚ ਫੈਮਿਲੀ 'ਚ 10 ਮਹੀਨੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਇਹ ਆਈ ਕਿਉਂਕਿ ਜਿਹੜਾ ਮੈਡਮ ਦੇ ਉਹ ਥੋੜੇ ਜਿਹਾ ਹੋਰ ਲੱਗੇ ਸੀਗੇ ਨਾ ਟਾਈਮ ਪਿੱਛੋਂ ਮੈਂ ਕਰਤਾ ਨਹੀਂ ਅਗਰਨ ਤੇ ਤਾਂ ਫਿਰ ਮੈਂ ਵਾਪਸ ਕੰਪਨੀ ਵਿੱਚ ਆਈ ਕੰਪਨੀ ਚ ਵਾਪਸ ਆਈ ਮੈਂ ਉਹਨਾਂ ਨੂੰ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ ਮੈਂ ਵਾਪਸ ਇੰਡੀਆ ਜਾਣਾ ਵਾ ਵੀ ਮੇਰਾ ਸਾਲ ਦਾ ਕੰਟਰੈਕਟ ਰਹਿਣਦਾ ਵਾ ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ ਤੇ ਮੈਨੂੰ ਵਾਪਸ ਭੇਜ ਲਓ ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋ ਕਰਾਇਆ ਸਾਲ ਵਿੱਚ ਦੀ ਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਹਕਾਕਾ ਬਣਵਾਇਆ ਆਈਡੀ ਵੀ ਨਹੀਂ ਬਣਵਾਈ ਸੀ ਬਿਨਾ ਆਈਡੀ ਤੋਂ ਮੈਂ ਕੰਮ ਕਰ ਰਹੀ ਸੀ ਉੱਥੇ ਤੇ ਫਿਰ ਉਹਨਾਂ ਨੇ ਜਦੋਂ ਚਲੋ ਮੈਨੂੰ ਨਹੀਂ ਉਹਨਾਂ ਨੇ ਕੋਈ ਆਉਣ ਦਿੱਤਾ ਫੇਰ ਮੈਨੂੰ ਇਹ ਧੱਕਾਵਾ ਜੀ ਕਰਨ ਲੱਗੇ ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾਵਾ ਜੀ ਹੁੰਦੀ ਸੀ ਕੰਪਨੀ 'ਚ ਬਿਠਾਈ ਰੱਖਦੇ ਸੀਗੇ ਕਿੰਨੇ ਕਿੰਨੇ ਦਿਨ ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ ਹੁਣ ਵੀ ਕੁੜੀਆਂ ਉੱਥੇ ਬਹੁਤ ਛੋਟੇ ਛੋਟੇ 20-25 ਕੁੜੀਆਂ ਨੇ ਉੱਥੇ ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਹੋਣਾ ਚਾਹੁੰਦੀਆਂ ਵਾ ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਉੱਤੇ ਯੂਜ਼ ਕਰਾਉਂਦਾ ਜਦੋਂ ਵੀ ਮਤਲਬ ਕੋਈ ਵੀ ਗੱਲਬਾਤ ਹੁੰਦੀ ਆ ਕੰਪਨੀ ਵਾਲੇ ਕੁੜੀਆਂ ਨੂੰ ਅਲੱਗ ਰੂਮ ਦੇ ਵਿੱਚ ਤਾੜ ਦਿੰਦੇ ਆ ਫੋਨ ਤੱਕ ਨਹੀਂ ਦਿਖਾਉਂਦੇ ਖਾਣਾ ਵੀ ਨਹੀਂ ਦ ਇਸ ਕਿਸੇ ਦਾ ਤਛਦਾ ਚੱਲਣਾ ਪਿਆ ਉੱਥੇ ਉੱਥੇ ਬਸ ਜਾਨੀ ਜਿਆਦਾ ਤੋਂ ਜਿਆਦਾ ਟੌਰਚਰ ਕਰਦੇ ਆ ਬਸ ਟੌਰਚਰ ਇਦਾਂ ਮੰਨ ਵੀ ਕਿਸੇ ਮਤਲਬ ਫੈਮਲੀ ਤੋਂ ਇਹਨਾਂ ਨੇ 5000 ਡਾਲਰ ਲਿਆ ਵਾ ਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿਤਾ ਉਹ ਕਰਨਾ ਹੀ ਪੈਣਾ ਵਾ ਇਸ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਕੋਈ ਇਦਾਂ ਦੀ ਗੱਲ ਵੀ ਸਾਹਮਣੇ ਆਈ ਕਿ ਤੁਸੀਂ ਕੰਮ ਤੋਂ ਮੜਾ ਕੀਤਾ ਹੋਵੇ ਤੇ ਤੁਹਾਨੂੰ ਕਿਹਾ ਗਿਆ ਹੋਵੇ ਕਿ ਤੁਹਾਨੂੰ ਅਸੀਂ ਖਰੀਦਿਆ ਵਾ ਜਾਂ ਕੁਝ ਹਾਂਜੀ ਮੈਂ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਦੋਂ ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ ਕੋਈ ਵੀ ਫੈਮਿਲੀ ਲੈਣ ਆਉਂਦੀ ਆ ਉੱਥੇ ਪੈਸੇ ਲੈਂਦੇ ਆ ਫਿਰ ਵੀ ਸਾਨੂੰ ਕਹਿਣਗੇ ਵੀ ਤੁਸਾਂ ਨੂੰ ਉੱਥੇ ਵੇਚ ਦਿੱਤਾ ਗਿਆ 2 ਸਾਲ ਲਈ ਕੰਮ ਕਰਨਾ ਹੀ ਪੈਣਾ ਤਾ ਲੋ ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ ਫਿਰ ਵਾਪਸ ਦੇ ਦੇਣਗੇ ਤੁਹਾਡੇ پاس ਬਾਹਰ ਜਾਣ ਦਾ ਕੀ ਕਾਰਨ ਸੀ ਕਿਹਦੇ ਸੰਪਰਕ ਚਾਏ ਕਿਵੇਂ ਤੁਹਾਡੀ ਗੱਲਬਾਤ ਮੇਰੇ ਨਾਲ ਮੇਰੇ ਨਾਲ ਕੁੜੀਆਂ ਸੀਆਂ ਦੋ ਕੰਮ ਕਰਦੀਆਂ ਸੀ ਅਸੀਂ ਬਿਊਟੀ ਕਾਲਰ ਦਾ ਤੇ ਉੱਥੇ ਜਾਨੀ ਲੁਧਿਆਣੇ 'ਚ ਕੰਮ ਕਰਦੀ ਸੀਗੀ ਤੇ ਉੱਥੇ ਕੁੜੀਆਂ ਸੀਗੀਆਂ ਤੇ ਉਹਨਾਂ ਨੇ ਮੈਨੂੰ ਬਸ ਪਾਈ ਸੀਗੀ ਇਸ ਏਜੰਟ ਬਾਰੇ ਜਦੋਂ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ ਉਹ ਉਹਨਾਂ ਦਾ ਵੀਜ਼ਾ ਮਗਰੋਂ ਆਇਆ ਯਾਨੀ ਉਹਨਾਂ ਬਾਅਦ ਉਹ ਗਈਆਂ ਨਹੀਂ ਮੈਨੂੰ ਉਹਨਾਂ ਨੇ ਭੇਜਤਾ ਇਹ ਮੈਨੂੰ ਉੱਥੇ ਵੀ ਧਮਕੀਆਂ ਦਿੰਦੇ ਰਹੇ ਆ ਕਹਿੰਦੇ ਵੀ ਜੇ ਤੂੰ ਨਾ ਆਈ ਇੱਥੇ ਨਾ ਆਈ ਤੇਰਾ ਪਾਸਪੋਰਟ ਬੈਨ ਕਰਾ ਦਾਂਗੇ ਮੈਂ ਆਈ ਕਰ ਦੂੰ ਮੈਂ ਜਾਊਂ ਕਰ ਦੂੰ ਬੜਾ ਕੁਛ ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧਮਕੀ ਦਿੰਦੀ ਰਹੀ ਆ ਏਜੰਟ ਏਜੰਟ ਦੀ ਇੱਥੋਂ ਦਾ ਏਜੰਸੀ ਕੀ ਨਾਮ ਹੈ ਇਹ ਜਗਰਾਉਂ ਦਾ ਵਾ ਤੇ ਇਹਦਾ ਨਾਮ ਹੈ ਇਮਰਾਨ ਜਾ ਤਾਂ ਉਹਨੇ 81 ਵਜੇ ਪਰਮਦਾ ਤੇ ਤੁਹਾਨੂੰ ਭੇਜਿਆ ਟੂਰਿਸਟ ਵਿਜੀ ਤੇ ਹਾਂਜੀ ਟੂਰਿਸਟ ਵਿਜੀ ਤੇ ਬੁਲਾਇਆ ਕਿਹੜਾ ਕੀ ਗਿਆ ਸੀ ਕੰਨਾ ਕੀ ਇੱਥੋਂ ਗਿਆ ਸੀ ਆ ਕਹਿੰਦਾ ਸਲਾਈ ਦਾ ਕੰਮ ਚ ਤੁਹਾਨੂੰ ਬੁਲਾਇਆ ਜਾ ਰਿਹਾ ਵਾ ਤੇ ਉੱਥੇ ਤੇਰੀ 8 ਘੰਟੇ ਡਿਊਟੀ ਹੋਵੇਗੀ ਤੇ ਕੋਈ ਡਿਊਟੀ ਦਾ ਵੀ ਟਾਈਮ ਨਹੀਂ ਹੈਗਾ ਵਾ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ ਬਾਬਾ ਜੀ ਮੇਰੀ ਫਰੈਂਡ ਆ ਉੱਥੇ 에ਰਬਲ ਚ ਕੰਮ ਕਰਦੀ ਸੀਗੀ ਕੁੜੀ ਉਧਰੋਂ ਹੀ ਤੇ ਉਹਨੇ ਮੇਰੀ ਬੜੀ ਹੈਲਪ ਕੀਤੀ ਉਹਨੇ ਮੈਨੂੰ ਮਤਲਬ ਬਾਜੀ ਪ੍ਰਦੀਪ ਬਾਜੀ ਦਾ ਨੰਬਰ ਦਿੱਤਾ ਉਹਨਾਂ ਦੀ ਜਾਣ ਪਛਾਣ ਸੀਗੀ ਤਿੰਨ ਮਹੀਨਿਆਂ ਤੋਂ ਮੈਂ ਬਾਬਾ ਜੀ ਦੇ ਕੰਟੈਕਟ ਚ हम वापस करते हैं उसके भी महसूस करते हैं ठीक है हम तेरे बताया चलो बस मैं इस दिन वापस ले आके इतने केस करना चाहूँगी यहाँ तब बाबा ये नहीं सही है कि तुम सिर्फ बीमारी हो, हो गई हैं हाँ जी मैं बीमार हो गई हूँ फिर उसे दवाई दो इतवाई क्या नहीं नहीं मैं आप ही अपना इलाज करवाया इत ਹਾਂਜੀ ਮਿਲ ਕੰਦੇ ਹਾਲਾਤਾਂ ਬਾਰੇ ਹਾਂਜੀ ਕੋਈ ਸੰਝਿਆ ਦੇਣਾ ਚਾਹੁੰਦੇ ਉਹਨਾਂ ਨੂੰ ਹਾਂਜੀ ਮੈਂ ਤਾਂ ਇਹੀ ਕਹਿੰਨੀ ਆ ਵੀ ਜੋ ਵੀ ਕਰਨਾ ਆਪਣੇ ਪੰਜਾਬ ਚ ਰਹਿ ਕੇ ਕਰੋ ਉੱਤਰ ਜਾ ਬਾਹਰ ਜਾ ਕੇ ਤਾਂ ਕੋਈ ਫਾਇਦਾ ਨਹੀਂ ਹੈਗਾ ਜੋ ਵੀ ਤਰੱਕੀ ਕਰਨੀ ਆਪਣੇ ਦੇਸ਼ ਚ ਕਰੋ ਇੱਕ ਲੜਕੀ ਦੀ ਘਰ ਵਾਪਸੀ ਹੋਈ ਹੈ ਕੀ ਹਾਲਾਤ ਸੀ ਤੇ ਕੀ ਦਿੱਕਤ ਆਈ ਉਹਨਾਂ ਤੇ ਇਹ ਬੜੀ ਦੁੱਖ ਦੀ ਗੱਲ ਹੈ ਕਿ ਅਗੇ ਵਕਫ ਸਮੇਂ ਦੇ ਉੱਤੇ ਜਿਹੜੀਆਂ ਖਾਸ ਕਰਕੇ ਅਰਬ ਮੁਲਕਾਂ ਚ ਲੜਕੀਆਂ ਜਾਂਦੀਆਂ ਇਹਨਾਂ ਦੇ ਬਾਰੇ ਇਹ ਕਹਿ ਦਿੱਤ ਕਿ ਕਿਥੇ ਨਾਲ ਲੱਗ ਕੇ ਉਹਨੂੰ ਭੇਜੋ ਪਰ ਫਿਰ ਵੀ ਜਿਹੜੇ ਏਜੰਟਾ ਉਹ ਪਿੰਡਾਂ ਦੇ ਵਿੱਚ ਫਿਰ ਕੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਨੂੰ ਉਧਰ ਲਿਜਾ ਕੇ ਲੈ ਜਾਂਦੇ ਆ ਫਿਰ ਉੱਥੇ ਜਾ ਕੇ ਤੰਗ ਕਰਦੇ ਆ ਉਹਨਾਂ ਦਾ ਸ਼ੋਸ਼ਣ ਕਰਦੇ ਆ ਕਈ ਤਰ੍ਹਾਂ ਦੇ ਉਹਨਾਂ ਨੂੰ ਤਸੀਹੇ ਦਿੰਦੇ ਆ ਸੋ ਇਹ ਲੜਕੀ ਜਿਹੜੀ ਆ ਮੋਗੇ ਦੇ ਨੇੜੇ ਪਿੰਡ ਦੀ ਆ ਕਿਸੇ ਤੋਂ ਸੋ ਇਹ ਜਨਵਰੀ 8 ਜਨਵਰੀ ਨੂੰ ਇੱਥੋਂ ਗਈ ਸੀ ਤੇ ਇਹਨਾਂ ਨੂੰ ਕਹਿ ਕੇ ਵੀ ਤੁਹਾਡੇ ਘਰ ਦਾ ਕੰਮ ਹੈਗਾ ਉਹਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ ਪਰ ਉਥੇ ਲਿਜਾ ਕੇ ਇਸ ਲੜਕੀ ਨੂੰ ਜਿਹੜਾ ਹੈ ਵੈਸੇ ਤਾਂ ਸਿੱਧਾ ਜਿਹੜਾ ਹੈ ਆਰਾਖ ਦੇ ਵਿੱਚ ਲੜਕੀਆਂ ਜਾ ਹੀ ਨਹੀਂ ਸਕਦੀਆਂ ਤੇ ਪਹਿਲਾਂ ਇਹ ਦਵਾਈ ਲਿਆ ਜਾਂਦੇ ਆ ਦਵਾਈ ਤੋਂ ਜਿਹੜਾ ਹੈਗਾ ਫਿਰ ਆਰਾਖ ਤੇ ਲੈ ਕੇ ਜਾਂਦੇ ਆ ਸੋ ਅੱਗੇ ਵੀ ਉਥੋਂ ਇੱਕ ਲੜਕੀ ਵਾਪਸ ਮਗਵਾਈ ਸੀ ਬੜਾ ਉਹਨੂੰ ਵੀ ਤਾਂ ਨਹੀਂ ਸੀ ਇਹਨਾਂ ਦੀ ਵੀਡੀਓ ਜਿਹੜੀ ਹੈਗੀ ਆ ਆਪਣੇ ਫੇਸਬੁੱਕ ਤੇ ਆਈ ਸੀ ਪਰ ਫਿਰ ਇਹਨਾਂ ਨੇ ਇਸ ਵਰਕੀਤਾ ਪਰਵਾਰ ਨੇ ਸੋ ਗੁਰੂ ਨੇ ਕਿਰਪਾ ਕੀਤੀ ਹੈ ਬਹੁਤ ਕਸ਼ਟ ਦੇ ਵਿੱਚੋਂ ਨਿਕਲੀ ਹੈ ਹੁਣ ਵੀ ਇਹਨੂੰ ਤਕਰੀਬਨ ਮਹੀਨੇ ਦੇ ਕਰੀਬ ਜਿਹੜਾ ਹੈਗਾ ਬਾਹਰੋਂ ਆਇਆ ਨੂੰ ਹੋ ਗਿਆ ਪਰ ਇੰਨੀ ਬਿਮਾਰ ਸੀ ਇੰਨੀ ਇਹਦੀ ਹਾਲਤ ਮਾੜੀ ਸੀ ਕਿ ਇਹ ਬੋਲ ਵੀ ਨਹੀਂ ਸਕਦੀ ਸੀ ਇਹਨਾਂ ਇਹਦੇ ਨਾਲ ੱਟਕਾ ਹੋਇਆ ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਡੈਂਟ ਹੋਵੇ ਹੁਣ ਇੱਥੇ ਮੁੰਡਿਆਂ ਨੂੰ ਵੀ ਕਈ ਵਾਰ ਭੇਜੀ ਜਾਂਦੇ ਕਹਿੰਦੇ ਤੁਹਾਡਾ ਕੋਈ ਪੈਸਾ ਕੋਈ ਨਹੀਂ ਲੈਣਾ ਉਦੋਂ ਹੁਣ ਉਹ 40 40 ਲੱਖ ਉਹਨਾਂ ਨੂੰ ਟੌਰਚਰ ਕਰਦੇ ਆਂ ਕਹਿੰਦੇ ਪੈਸੇ ਭੇਜੋ ਫਿਰ ਅਸੀਂ ਉਹਨਾਂ ਨੂੰ ਛੱਡਾਂਗੇ ਅਸੀਂ ਕਹਿੰਨੇ ਕਿ ਇਹੋ ਜਿਹੇ ਜਿਹੜੇ ਕਹਿੰਦੇ ਆ ਫ੍ਰੀ ਤੇ ਅਸੀਂ ਲੈ ਜਾਾਂਗੇ ਤਾਂ ਆਹ ਕਰ ਦਾਂਗੇ ਇਹੋ ਜਿਹੇ ਏਜੰਟਾਂ ਤੋਂ ਬਿਜੂ ਤੇ ਲੜਕਾ ਹੋਵੇ ਤੇ ਲੜਕੀ ਜੇ ਜਾਣਾ ਹੀ ਬਾਹਰ ਕੋਈ ਕੰਮ ਸਿੱਖ ਕੇ ਜਾਓ ਕਿਸੇ ਚੰਗੇ ਮੁਲਕ ਵਿੱਚ ਜਾਓ ਉੱਥੇ ਵਰਕ ਪਰਮਿਟ ਤੇ ਜਾਓ ਜਾਂ ਕਿਸੇ ਜਿਹੜੀ ਗਲਤ ਤਰੀਕੇ ਦੇ ਨਾਲ ਕਹਿੰਦੇ ਵੀ ਤੁਹਾਨੂੰ ਭੇਜ ਦਾਂਗੇ ਹੁਣ ਬਹੁਤ ਸਫਾਈ ਹੋ ਗਈ ਆ ਜਿਹੜੀਆਂ ਸਾਰੀਆਂ ਸਰਹੱਦਾਂ ਸੇਲ ਹੋ ਗਈਆਂ ਹਰ ਥਾਂ ਦੇ ਉੱਤੇ ਜਿਹੜੇ ਅੱਗੇ ਇਹ ਕਹਿ ਕੇ ਡੌਂਕੀਆਂ ਲਵਾਉਂਦੇ ਸੀ ਉਹਨਾਂ ਨੂੰ ਪਤਾ ਡੌਂਕੀਆਂ ਤਾਂ ਲੱਗਦੀਆਂ ਨਹੀਂ ਉਹ ਬੱਚੇ ਬੰਦਿਆਂ ਨੂੰ ਇਕੱਠੇ ਕਰਕੇ ਉੱਥੇ ਫਿਰ ਟਾਰਚਰ ਕਰਦੇ ਆ ਉਹਨਾਂ ਦੇ ਘਰ ਕੁੱਪ ਕਰਦੇ ਆ ਕੋਈ ਪੈਸੇ ਮੰਗਾਉਂਦੇ ਆ ਜਿਸ ਤਰ੍ਹਾਂ ਇਸੇ ਤਰ੍ਹਾਂ ਹੀ ਇਹ ਲੜਕੀ ਦੇ ਨਾਲ ਹੋਇਆ ਇਹਨੂੰ ਵੀ ਜਿਹੜਾ ਹੈਗਾ ਚੰਗੇ ਕੁਖ ਵਾਸਤੇ ਇਹ ਬੱਚੀ ਬਾਹਰ ਗਈ ਸੀ ਪਰ ਇਹਦੀ ਹਾਲਤ ਬਹੁਤ ਮਾੜੀ ਹੋਈ ਇਹੋ ਜਿਹੇ ਏਜੰਟਾਂ ਤੋਂ ਬਚੋ ਧੋਖਾ ਧੜੀ ਤੋਂ ਬੱਚੋ ਇਹ ਬੱਚਿਆਂ ਨੂੰ ਧੋਖਾ ਦਿੰਦੇ ਆ ਅੱਗੇ ਜਾ ਕੇ ਇਹ ਕੰਮ ਤਾਂ ਕੀ ਦੇਣਾ ਉਹਨਾਂ ਨੂੰ ਕੰਮ ਤੋਂ ਵੀ ਕਈਆਂ ਨੂੰ ਨਕਾਰਾ ਕਰ ਦਿੰਦੇ ਆ ਸੋ ਇਸ ਵਾਸਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਖਾਸ ਕਰਕੇ ਸਾਡੀਆਂ ਬੀਬੀਆਂ ਨੂੰ ਵੀ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਖਾਸ ਜਿਹੜੇ ਹੈਗੇ ਆ ਕਾਰਨ ਤੋਂ ਨਾ ਜਾਓ ਜਿਹੜੇ ਇਸੇ ਤਰ੍ਹਾਂ ਪਿੰਡਾਂ 'ਚ ਫਿਰਦੇ ਆ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਆ ਜਿਹਨਾਂ ਨੂੰ ਦੇਖਦਾ ਵੀ ਪਿਛੇ ਇਨਾਂ ਦੀ ਕੋਈ ਜਿਹੜੀ ਆ ਹੈਲਪ ਕਰਨ ਵਾਲਾ ਨਹੀਂ ਫਿਰ ਉੱਥੇ ਜਾ ਕੇ ਬੱਚੇ ਜਿਹੜੇ ਹੈਗੇ ਆ ਦੁੱਖ ਭੋਗਦੇ ਆ ਟੌਰਚਰ ਹੁੰਦੇ ਆ ਤੇ ਫਿਰ ਇਹੋ ਜਿਹੇ ਵੀਡੀਓ ਜਦੋਂ ਅਸੀਂ ਦੇਖਦੇ ਆ ਤੇ ਸਾਡਾ ਵੀ ਦਿਲ ਪੀਛੇਦਾ ਸੋ ਇਹ ਵੀ ਵੀ ਆਪਣੇ ਦੁਆਰਾ ਪਰਿਵਾਰ ਵਿੱਚ ਆਈ ਹੈ ਗੁਰੂ ਮਹਾਰਾਜ ਦਾ ਹੀ ਧੰਨਵਾਦ ਕਰਦੇ ਆ ਵਦੇਸ਼ ਮੰਤਰਾਲੇ ਤੇ ਅੰਬੈਸੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੀ ਹੈਲਪ ਕੀਤੀ ਤੇ ਅੱਜ ਆਪਣੇ ਪਰਿਵਾਰ ਦੇ ਵਿੱਚ ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਇਹ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਕਰੇ ਪਰ ਇਹੋ ਜਿਹੇ ਤਰੀਕੇ ਦੇ ਨਾਲ ਇਸਕੇ ਨੇ ਬਾਹਰ ਨਿਕਲਣਾ ਧੰਨਵਾਦ